ਆਪ ਹੋਵੇ, ਰੱਬ ਹੋਵੇ, ਉਹ ਗੱਲ ਛੁਪਾਉਂਦਾ ਹੀ ਆ। ਆਪਣੇ ਨਹੀਂ ਤੇ ਮਾੜੀ ਜਿਹੀ ਕਰਕੇ, ਮਾੜੀ ਜਿਹੀ ਭਗਤੀ ਕਰਕੇ ਲੱਖਾਂ ਜਿੰਨਾ ਮਣਾਂ ਜਿੰਨੇ ਦਿਖਾਵਾ ਕਰਦੇ ਆ। ਪਰ ਜਿਹੜੇ ਮਹਾਂਪੁਰਸ਼ ਸੀ ਪਹਿਲੇ, ਉਹ ਮਣ ਜਿੰਨਾ ਕਰਕੇ ਇੱਕ ਰੱਤੀ ਜਿੰਨਾ ਵੀ ਦਿਖਾਵਾ ਨਹੀਂ ਸੀ ਕਰਦੇ। ਆਪਣੇ ਆਪ ਹੀ ਅੰਦਰ ਭਗਤੀ, ਕਿਸੇ ਨੂੰ ਦਿਖਾਵਾ ਨਹੀਂ ਸੀ ਕਰਦੇ। ਜੇ ਕੋਈ ਸਾਧੂ ਸੰਤ ਕਿ ਨਾ ਭਾਈ ਅਸੀਂ ਸੰਤ ਨਹੀਂ ਹੈ, ਨਾ ਨਾ। ਹੁਣ ਤਾਂ ਮਾੜਾ ਜਿਹਾ ਕਹਿ ਦੋ ਕਿਸੇ ਨੂੰ, ਨਾ ਬਾਬਾ ਕਹੋ ਤਾਂ ਮੱਥੇ ਤਿਉੜੀਆਂ ਪਾ ਲੈਂਦਾ। ਉਹ ਕਮਾਈ ਵਾਲੇ ਸੀ, ਹੁਣ ਕਮਾਈਆਂ ਨਹੀਂ ਹੈ, ਹੁਣ ਦਿਖਾਵਾ, ਗੱਡੀਆਂ ਵੱਡੀਆਂ, ਸੈਂਟ ਸੋਹਣੇ, ਚੋਲੇ ਲੰਬੇ, ਹੁਣ ਦਿਖਾਵਾ। ਪਹਿਲਾਂ ਦਿਖਾਵਾ ਨਹੀਂ ਸੀ, ਖੱਦਰ ਦੇ ਕੱਪੜੇ, ਸਾਦੇ ਰਹਿਣਾ, ਬਸ ਰੱਬ ਨੂੰ ਹਮੇਸ਼ਾ ਯਾਦ ਰੱਖਣਾ, ਅੱਲਾ ਖੁਦਾ ਨਾਲ ਮਿਲੇ ਰਹਿਣਾ। ਹੁਣ ਨਹੀਂ, ਹੁਣ ਤਾਂ ਫੋਨਾਂ ਤੇ ਕਿੱਥੋਂ ਪੈਸਾ ਆਇਆ, ਕੌਣ ਆਇਆ, ਕੀ ਕਹਿੰਦਾ, ਬਸ ਸੰਤ ਸੰਤ ਦਾ ਵੈਰੀ, ਅੱਗੇ ਕੁੱਤਾ ਕੁੱਤੇ ਦਾ ਵੈਰੀ ਸੀ। ਹੁਣ ਬਸ ਪੁੱਛੋ ਹੀ ਨਾ ਜੀ ਕੀ ਕਹਾਣੀ ਬਣੀ ਪਈ ਆ। ਕਿਹੜਾ ਕੀੜੇ ਚੁੰਬੜੇ ਆ ਦੱਸੋ ਮਹਾਰਾਜ। ਮਹਾਰਾਜ ਮੁਸਕਰਾਏ ਹੱਸਣ, ਕਹਿੰਦੇ ਭਾਈ ਇਹ ਫਲਾਨਾ ਵਾ ਵੀ ਗੁਰੂ ਬਣਿਆ ਸੀ, ਗੁਰੂ ਆ, ਉਹਦੇ ਚੇਲੇ ਨੂੰ ਚੁੰਬੜਿਆ, ਚੂੰਡ ਚੂੰਡ ਕੇ ਖਾਂਦੇ ਆ, ਤੂੰ ਤਾਂ ਆਪ ਡੁੱਬ ਗਿਆ, ਸਾਨੂੰ ਵੀ ਡੋਬਤਾ। ਆ ਚੇਲੇ ਆ ਉਹਦੇ ਜਿਹੜੇ ਕੀੜੇ ਨੇ, ਆਪ ਤਾਂ ਡੁੱਬ ਗਿਆ, ਸਾਨੂੰ ਵੀ ਡੋਬ ਗਿਆ, ਚੂੰਡ ਚੂੰਡ ਕੇ ਖਾਂਦੇ ਆ, ਹਿਸਾਬ ਕਿਤਾਬ ਲੈਂਦੇ ਆ ਉਹਦੇ ਕੋਲੋਂ ਆਪਣਾ। ਕੋਈ ਵੀ ਚੀਜ਼ ਦਾ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਪੈਂਦਾ, ਹਿਸਾਬ ਕਿਤਾਬ। ਪਰ ਕਹਿੰਦੇ ਗੁਰੂ ਤੁਹਾਨੂੰ ਅੱਖਾਂ ਦਿੱਤੀਆਂ ਮੈਂ, ਪਰਮਾਤਮਾ ਸਾਨੂੰ ਵੀ ਫਿਰ ਡਾਂਟਦਾ, ਸਜ਼ਾ ਦਿੰਦਾ, ਤੁਹਾਨੂੰ ਅੱਖਾਂ ਦਿੱਤੀਆਂ ਮੈਂ, ਜ਼ਬਾਨ ਦਿੱਤੀ, ਸੁਣਨ ਨੂੰ ਕੰਨ ਦਿੱਤੇ, ਤੂੰ ਅੱਖਾਂ ਨਾਲ ਦੇਖ ਕੇ ਵੀ ਤੂੰ ਆਪਣਾ, ਤੈਨੂੰ ਦਿਮਾਗ ਦਿੱਤਾ, ਫੇਰ ਤੂੰ ਕੱਚੇ ਦੇ ਲੜ ਲੱਗ ਗਿਆ, ਫੇਰ ਤੂੰ ਰੱਬ ਨੂੰ ਭੁੱਲ ਗਿਆ, ਫੇਰ ਆ ਹੋਰ ਪਾਸੇ ਤੂੰ ਕੰਮ ਕਰਨ ਲੱਗ ਗਿਆ, ਫੇਰ ਸਾਨੂੰ ਵੀ ਸਜ਼ਾ ਦਿੰਦਾ। ਮਿਲਦੀ ਆ ਸਜ਼ਾ ਤਾਂ ਮਿਲਣੀ ਆ। ਜਿਹੜੇ ਚੰਦ ਸੂਰਜ ਜਿੰਨੇ ਵੀ ਦੇਵਤੇ ਆ, ਸਾਰੇ ਉਹ ਰੱਬ ਦੀ ਰਜ਼ਾ ਦੇ ਵਿੱਚ ਆ। ਰੱਬ ਦਾ ਹੁਕਮ ਆ, ਉਹਨਾਂ ਨੂੰ ਸਿਰ ਮੱਥੇ ਮੰਨਦੇ ਆ। ਸੂਰਜ ਨੇ ਕਿਹਾ ਕਦੇ ਮੈਂ 2 ਮਿੰਟ ਲੇਟ ਚੜ੍ਹ ਜੂ, ਮੇਰਾ ਅੱਜ ਸਿਰ ਦੁਖਦਾ? ਚੰਦਰਮਾ ਨੇ ਕਿਹਾ ਕਦੇ ਮੈਂ ਲੇਟ ਆ ਜੂ? ਜਿੰਨੇ ਜਲ ਚੱਲਦੇ ਆ, ਨਦੀਆਂ ਚੱਲਦੀਆਂ ਨੇ, ਸਾਰੀਆਂ ਉਹਦੇ ਭੈ ਵਿੱਚ ਆ। ਇੱਕ ਬੰਦੇ ਤੂੰ ਕਹਿੰਦਾ ਉਹਦੇ ਭੈ 'ਚ ਨਹੀਂ, ਤੂੰ ਆਪਣੀ ਮਨਮਰਜ਼ੀ ਕਰਦਾ, ਤੂੰ ਉਹਦੇ ਹੁਕਮ ਅੰਦਰ ਨਹੀਂ ਹੈ, ਸਭ ਉਹਦੇ ਹੁਕਮ ਅੰਦਰ ਆ, ਤੂੰ ਉਹਦੇ ਭੈ ਵਿੱਚ ਹੈ ਨਹੀਂ, ਆਪਣੀ ਮਰਜ਼ੀ ਕਰਦਾ, ਫਿਰ ਆਪਣੀ ਮਰਜ਼ੀ ਨਾਲ ਡੁੱਬ ਹੀ ਜਾਣਾ ਆਪਾਂ, ਫੇਰ 84 ਦੇ ਚੱਕਰਾਂ 'ਚ ਪੈ ਜਾਣਾ। ਕੋਈ ਵੀ ਗੁਰੂ ਪੀਰ ਆ, ਜਿੱਥੇ ਨਾਮ ਜਪਿਆ ਜਾਂਦਾ, ਸਿਮਰਨ ਕੀਤਾ ਜਾਂਦਾ, ਚਾਹੇ ਮੰਦਰ ਆ, ਚਾਹੇ ਮਸਜਿਦ ਆ, ਗੁਰਦੁਆਰਾ, ਚਰਚ ਆ, ਜਿੱਥੇ ਵੀ ਰੱਬ ਦਾ ਨਾਂ ਰੱਬ ਨਾਲ ਜੋੜਿਆ ਜਾਂਦਾ, ਉਹਦਾ ਸਤਿਕਾਰ ਕਰੋ, ਉੱਥੇ ਜਾ ਕੇ ਸਤਸੰਗ ਸੁਣੋ। ਜਿਹੜਾ ਭੜਕਾਉਂਦੇ ਆ, ਉੱਥੇ ਨਹੀਂ ਜਾਣਾ, ਉਹ ਨਹੀਂ ਕਰਨਾ, ਇਹ ਨਹੀਂ ਕਰਨਾ, ਉਹ ਵੱਡਾ ਛੋਟਾ, ਉਹ ਏਦਾਂ, ਬਸ ਕੁਛ ਨਹੀਂ, ਇਹਦੇ ਸਮਾਂ ਨਾ ਖਰਾਬ ਕਰੋ। ਕਈਆਂ ਦੀਆਂ ਬਿਰਤੀਆਂ ਜੁੜੀਆਂ ਹੁੰਦੀਆਂ, ਬਿਰਤੀਆਂ ਟੁੱਟ ਜਾਂਦੀਆਂ, ਫਿਰ ਉਹ ਮਨ ਕੇਰਾਂ ਜੁੜਿਆ ਹੋਇਆ ਖਿੰਡ ਜਵੇ ਨਾ, ਫਿਰ ਉਹ ਇਕੱਠਾ ਕਰਨਾ ਬੜਾ ਔਖਾ ਹੁੰਦਾ।
ਸਾਰੇ ਦੇਵੀ ਦੇਵਤੇ, ਪੀਰ ਪੈਗੰਬਰ, ਗੁਰੂ ਸਭ ਮੰਨਣ ਯੋਗ ਨੇ। ਸਾਨੂੰ ਸਾਰਿਆਂ ਨੇ ਰੱਬ ਨਾਲ ਜੋੜਿਆ, ਸਾਨੂੰ ਸੱਚ ਦੇ ਨਾਲ ਜੋੜਿਆ, ਪਖੰਡ ਦੇ ਨਾਲੋਂ ਤੋੜਿਆ। ਅਸੀਂ ਪਖੰਡ ਨੂੰ ਚੰਗਾ ਸਮਝਦੇ ਹਾਂ, ਸੱਚ ਨੂੰ ਨਹੀਂ ਚੰਗਾ ਸਮਝਦੇ। ਸੱਚ ਸਾਡੇ ਕਿਉਂ ਅਸੀਂ ਸੱਚ ਤੇ ਚੱਲਦੇ ਨਹੀਂ? ਸਾਡੇ ਚਪੇੜਾਂ ਪੈਂਦੀਆਂ ਨੇ, ਸਾਤੋਂ ਝੱਲੀਆਂ ਨਹੀਂ ਜਾਂਦੀਆਂ। ਸਾਨੂੰ ਪਖੰਡ ਚੰਗਾ ਲੱਗਦਾ। ਪਖੰਡ ਤੋਂ ਦੂਰ ਹੋਈਏ, ਸੱਚ ਨਾਲ ਜੁੜੀਏ, ਮੁੜ ਕੇ ਮਨੁੱਖਾ ਦੇਹ ਨਹੀਂ ਮਿਲਣੀ। ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੋਂ ਬਾਰ, ਫਲ ਲਾਗੇ ਭੁੰਇ ਡਿਗੇ। ਜਦੋਂ ਫਲ ਲੱਗ ਜਾਂਦਾ, ਟੁੱਟ ਕੇ ਦਰਖਤ ਨੂੰ ਭੁੰਜੇ ਡਿੱਗ ਜਾਂਦਾ, ਹੋਏ ਨਾ ਲਾਗੇ ਡਾਰ, ਫਿਰ ਉਹ ਨਾਲ ਜੁੜ ਨਹੀਂ ਸਕਦਾ, ਰੁਲ ਜਾਂਦਾ। ਪੱਤਾ ਟੁੱਟ ਗਿਆ ਨਾ ਦਰਖਤ ਦੇ ਨਾਲੋਂ, ਉਹ ਹਵਾ 'ਚ ਉੱਡੀ ਜਾਂਦਾ, ਉੱਡੀ ਜਾਂਦਾ, ਕਦੇ ਗੰਦ ਤੇ ਡਿੱਗ ਪਿਆ, ਕਦੇ ਪਾਣੀ 'ਚ ਡਿੱਗ ਪਿਆ, ਕਦੇ ਉੱਡ ਗਿਆ, ਫੇਰ ਸੁੱਕ ਗਿਆ, ਫੇਰ ਉੱਡ ਗਿਆ, ਉੱਡੀ ਜਾਂਦਾ, ਉੱਡੀ ਜਾਣਾ ਉਹਨੇ, ਖਤਮ ਹੋ ਗਿਆ ਕਿ ਟੁੱਟ ਗਿਆ। ਜਦੋਂ ਅਸੀਂ ਵੀ ਉਹਦੇ ਨਾਲ, ਗੁਰੂ ਨਾਲ ਟੁੱਟ ਜਾਂਗੇ, ਰੁਲਦੇ ਫਿਰਾਂਗੇ, ਕਿਸੇ ਨੇ ਸਾਨੂੰ ਪੁੱਛਣਾ ਨਹੀਂ। ਹੁਣ ਸਾਨੂੰ ਸਭ ਕੁਝ ਸੋਝੀ ਆ, ਹੁਣ ਅਸੀਂ ਉਹ ਗੁਰੂ ਨਾਲ ਜੁੜੀਏ। ਇਹ ਜਨਮ ਦਿਨ ਮਨਾਉਣ ਦਾ ਗੁਰੂਆਂ ਪੀਰਾਂ ਦੇ ਇਹੀ ਆ, ਜੋ ਉਹਨਾਂ ਦਾ ਹੁਕਮ ਆ ਉਹਨੂੰ ਮੰਨੀਏ, ਉਹਨੂੰ ਕਮਾਈਏ, ਉਹਨੂੰ ਕਮਾਈਏ। ਇਹ ਧਾਗੇ ਤਵੀਤਾਂ ਦੇ ਵਿੱਚ ਕੁਛ ਨਹੀਂ ਰੱਖਿਆ, ਇਹ ਕੁਛ ਨਹੀਂ ਰੱਖਿਆ ਹੈ ਇਹਨਾਂ ਚੀਜ਼ਾਂ ਦੇ ਵਿੱਚ। ਜੇ ਤੁਸੀਂ ਰੱਬ ਦੇ ਵਿੱਚ, ਪਰਮਾਤਮਾ ਨਾਮ ਦੇ ਵਿੱਚ ਇੰਨੀ ਤਾਕਤ ਆ, ਸਿਮਰਨ ਦੇ ਵਿੱਚ ਇੰਨੀ ਤਾਕਤ ਆ, ਤੁਸੀਂ ਆਪ ਜਪੋਗੇ ਨਾ, ਦੇਖੋ ਤੁਹਾਡੇ ਘਰ 'ਚ ਰੰਗ ਲੱਗ ਜੂ, ਰੰਗ ਭਾਗ ਲੱਗ ਜਾਣਗੇ। ਜਿੰਨੀ ਦੇਰ ਤੱਕ ਤੁਸੀਂ ਫਸਲ ਨੂੰ ਆਪ ਪਾਣੀ ਦਿੰਦੇ, ਹਰੀ ਨਹੀਂ ਹੋਣੀ, ਸੁੱਕ ਜਾਣੀ ਹੈ। ਇਸੇ ਤਰ੍ਹਾਂ ਹੀ ਸਾਡਾ ਵੀ ਜਿਹੜੇ ਸੁੱਕ ਜਾਂਦਾ ਆ ਵੀ ਜ਼ਮੀਨ ਆ, ਜੇ ਨਾਮ ਨਹੀਂ ਜਪਾਂਗੇ। ਰੋਟੀ ਦੀ ਭੁੱਖ ਆ, ਪਾਣੀ ਦੀ ਪਿਆਸ ਆ, ਨਾਮ ਦੀ ਵੀ ਸਾਨੂੰ ਭੁੱਖ ਲੱਗਦੀ ਆ। ਇਹ ਵੀ ਸਾਡੀ ਖੁਰਾਕ ਆ, ਇਹ ਵੀ ਸਾਡੀ ਖੁਰਾਕ ਆ। ਜੇ ਖੁਰਾਕ ਨਹੀਂ ਖਾਵਾਂਗੇ, ਫਿਰ ਆਪਾਂ ਭੁੱਖੇ ਹੀ ਮਰਨਾ। ਫਿਰ ਅੱਗੇ ਕੀ ਆਪਾਂ ਭਾਲਦੇ ਹਾਂ ਸਹੀ ਮਨੁੱਖਾ ਦੇਹ ਚ ਆ ਜਾ, ਫਿਰ ਗੰਦਗੀ ਦੇ ਕੀੜੇ ਹੀ ਬਣਦੇ ਆ। ਆਪਾਂ ਬਚੀਏ ਕੰਮਾਂ ਤੋਂ। ਗੁਰੂ ਸਾਹਿਬ ਹੁਕਮ ਆ, ਪੀਰਾਂ ਫਕੀਰਾਂ ਦਾ ਹੁਕਮ ਆ, ਉਹ ਆਪਾਂ ਆਪ ਜੀ ਦੇ ਚਰਨਾਂ 'ਚ ਰਿਪੀਟ ਕਰ ਦਈਦਾ। ਕਿਸੇ ਦੇ ਤਾਂ ਮੰਨ ਪਏਗੀ, ਕੋਈ ਤਾਂ ਮਨ ਨੂੰ ਲੱਗੇਗੀ ਨਾ, ਕੋਈ ਤਾਂ ਸੁਧਰੇਗਾ ਹੀ, ਉਹਦੇ ਬਚਨਾਂ ਨਾਲ, ਉਹਦੇ ਲੜ ਲੱਗ ਕੇ ਸੁਧਰੇਗਾ। ਜਿੱਥੇ ਵੀ ਕੋਈ ਚੰਗੀ ਗੱਲ ਹੁੰਦੀ ਹੈ, ਜ਼ਰੂਰ ਲੈ ਲਿਆ ਕਰੋ, ਮਾੜੀ ਗੱਲ ਨੂੰ ਛੱਡ ਦਿਆ ਕਰੋ। ਚੰਗੀ ਗੱਲ ਲੈ ਲਾਂਗੇ, ਸਾਡੇ ਚੰਗੇ ਪੱਲੇ ਬੰਨ੍ਹ ਲਾਂਗੇ, ਫੇਰ ਸਾਡੇ ਅੱਗੇ ਪਾਰ ਉਤਾਰੇ ਹੋ ਜਾਣਗੇ। ਸੰਤਾਂ ਦੀ ਰਸਨਾ ਤੇ ਰੱਬ ਜੀ ਦਾ ਵਾਸਾ ਹੁੰਦਾ, ਸੰਤਾਂ ਦੀ ਰਸਨਾ ਤੇ ਹਰਿ ਜੀ ਦਾ ਵਾਸਾ ਹੁੰਦਾ। ਸੰਤਾਂ ਦੀ ਰਸਨਾ ਤੇ ਹਰਿ ਜੀ ਦਾ ਵਾਸਾ ਹੁੰਦਾ, ਸੰਤਾਂ ਦੀ ਰਸਨਾ ਤੇ ਹਰ ਜੀ ਦਾ ਵਾਸਾ ਹੁੰਦਾ। ਸੰਤਾਂ ਦੀ ਰਸਨਾ ਤੇ, ਸੰਤਾਂ ਦੀ ਰਸਨਾ ਤੇ ਹਰ ਜੀ ਦਾ ਵਾਸਾ ਹੁੰਦਾ। ਸੰਤਾਂ ਦੀ ਰਸਨਾ ਤੇ ਹਰ ਜੀ ਦਾ ਵਾਸਾ ਹੁੰਦਾ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਸੰਤਾਂ ਦੀ ਰਸਨਾ ਤੇ ਹਰ ਜੀ ਦਾ ਵਾਸਾ ਹੁੰਦਾ। ਸੰਤਾਂ ਦੀ ਰਸਨਾ ਤੇ ਹਰ ਜੀ ਦਾ ਵਾਸਾ ਹੁੰਦਾ। ਹਰ ਜੀ ਦਾ ਵਾਸਾ ਸੰਤਾਂ ਦੀ ਰਸਨਾ ਤੇ ਆ। ਫਿਰ ਜਦ ਬੋਲ ਦਿੰਦੇ ਆ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਰੱਬ ਦੀ ਬੱਧੀ ਹੋਈ ਭਗਤ ਛੁਡਾਵੇ, ਭਗਤਾਂ ਦੀ ਬੱਧੀ ਰੱਬ ਤੋਂ ਨਹੀਂ ਛੁੱਟਦੀ। ਰੱਬ ਦਾ ਬੰਨ੍ਹਿਆ ਸੰਗਲਾਂ ਨਾਲ ਭਗਤ ਆਣ ਛੁਡਾਵੇ, ਭਗਤ ਦਾ ਬੰਨ੍ਹਿਆ ਕੱਚੇ ਧਾਗੇ ਨਾਲ ਰੱਬ ਵੀ ਨਾ ਛੁਡਾਣ ਪਾਵੇ। ਰੱਬ ਵੀ ਨਹੀਂ ਫਿਰ ਛੁਡਾ ਸਕਦਾ ਕਿ ਉਹ ਭਗਤ ਕੈਸਾ ਹੋਵੇ। ਭਗਤ ਹੋਵੇ ਰੱਬ ਨਾਲ ਮਿਲਿਆ ਹੋਇਆ, ਸਭ ਧਰਮਾਂ ਦਾ ਸਤਿਕਾਰ ਕਰਦਾ ਹੋਵੇ, ਜਾਤ ਪਾਤ ਤੋਂ ਰਹਿਤ ਹੋਵੇ, ਨਾਮ ਜਪਦਾ ਹੋਵੇ ਤੇ ਹੋਰਾਂ ਨੂੰ ਜਪਾਉਂਦਾ ਹੋਵੇ, ਵੰਡ ਕੇ ਛਕਦਾ ਹੋਵੇ, ਕਿਰਤ ਕਰਦਾ ਹੋਵੇ, ਐਸਾ ਹੋਵੇ, ਫੇਰ ਤਾਂ ਗੱਲ ਬਣ ਜਾਂਦੀ ਆ। ਦਿਖਾਵੇ ਵਾਲੇ ਨਾਲ ਗੱਲ ਨਹੀਂ ਬਣਨੀ। ਜਿੰਨੀ ਦੇਰ ਤੱਕ ਆਪਾਂ ਸੁਨਿਆਰ ਲੋਕ ਸੋਨੇ ਦਾ ਸ਼ਿੰਗਾਰ ਸਮਾਨ ਬਣਾਉਣਾ, ਹਾਰ ਬਣਾਉਂਦਾ, ਸ਼ਾਂਪਾਂ, ਮੁੰਦੀਆਂ, ਕਾਂਟੇ ਬਣਾਉਂਦਾ, ਉਹ ਕਿੰਨੀਆਂ ਸੱਟਾਂ ਖਾਣੀਆਂ ਪੈਂਦੀਆਂ ਸੁਨਿਆਰੇ ਕੋਲੋਂ। ਫੇਰ ਉਹਨੂੰ ਢਾਲਦਾ, ਸੁਹਾਗਾ ਪਾ ਕੇ ਭੱਠੀ 'ਚ ਪਾਉਂਦਾ, ਫੇਰ ਉਹ ਕਿਸੇ ਦੇ ਕੰਨਾਂ ਦਾ ਸ਼ਿੰਗਾਰ, ਗਲ ਦਾ ਸ਼ਿੰਗਾਰ ਬਣ ਸਕਦਾ।
ਨਹੀਂ ਤੇ ਨਹੀਂ ਬਣਦਾ ਸ਼ਿੰਗਾਰ। ਜਿੰਨੀ ਦੇਰ ਤੱਕ ਕਾਰਨ ਵਿੱਚ ਲੋਹਾ ਨਹੀਂ ਪੈਂਦਾ, ਲੁਹਾਰ ਦੀਆਂ ਸੱਟਾਂ ਨਹੀਂ ਖਾਂਦਾ, ਉਹਦਾ ਉਹ ਯਾਰ ਨਹੀਂ ਕੋਈ ਬਣ ਸਕਦਾ, ਉਹਦਾ ਯਾਰ ਨਹੀਂ ਬਣ ਸਕਦਾ। ਜਿੰਨੀ ਦੇਰ ਤੱਕ ਪ੍ਰਾਨੀ ਮਨੁੱਖ ਆਪਣੇ ਮੁਰਸ਼ਦ ਦੀਆਂ ਝਿੜਕਾਂ ਨਹੀਂ ਖਾਂਦਾ, ਮੁਰਸ਼ਦ ਦੇ ਬਚਨ ਨਹੀਂ ਮੰਨਦਾ, ਉਹਦੇ ਚਰਨਾਂ ਦੀ ਸੇਵਾ ਨਹੀਂ ਕਰਦਾ, ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਉਨੀ ਦੇਰ ਤੱਕ ਉਹ ਵੀ ਬੰਦਾ ਨਹੀਂ ਬਣ ਸਕਦਾ। ਨਹੀਂ ਤੇ ਹੈ ਹਮ ਆਦਮੀ, ਤੇ ਸਾਹ ਆ ਗਿਆ ਤਾਂ ਆਦਮੀ, ਨਹੀਂ ਤੇ ਮਿੱਟੀ ਦੀ ਢੇਰੀ ਪਈ ਆ। ਗੁਰੂ ਤੋਂ ਬਿਨਾਂ ਗਤ ਨਹੀਂ, ਸ਼ਾਹ ਤੋਂ ਬਿਨਾਂ ਪਤ ਨਹੀਂ। ਪੁੱਛੋ ਬਰਮਾ ਦੇ ਪੁੱਤਰ ਨਾਰਦ ਨੂੰ ਵੀ ਗੁਰੂ ਤੋਂ ਬਿਨਾਂ ਆਧਾਰ ਹੈ? ਪੁੱਛੋ ਸੁਖਦੇਵ ਮੁਨੀ ਨੂੰ, ਗੁਰੂ ਤੋਂ ਬਿਨਾਂ ਆਧਾਰ ਹੈ? ਨਹੀਂ ਹੈ। ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਜੀ, ਬਿਨਾਂ ਗੁਰਾਂ ਤੋਂ, ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਜੀ, ਬਿਨਾਂ ਗੁਰਾਂ ਤੋਂ। ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਜੀ, ਬਿਨਾਂ ਗੁਰਾਂ ਤੋਂ, ਬਿਨਾਂ ਗੁਰਾਂ ਤੋਂ ਮੁਕਤ ਨਾ ਹੋਵੇ ਜੀ, ਬਿਨਾਂ ਗੁਰਾਂ ਤੋਂ। ਬਰਮਾ ਦੇ ਪੁੱਤਰ ਤੋਂ।